ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਜਾ ਰਹੇ ਹਾਂ ਜੰਡਵਾਲਾ ਭੀਮੇਸ਼ਾਹ, ਕਿਉਂਕਿ ਕੱਲ ਨੂੰ ਉੱਥੇ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਦੀ ਸਾਲਾਨਾ ਬਰਸੀ ਆ ਤੇ ਅਸੀਂ ਇੱਕ ਦਿਨ ਪਹਿਲਾਂ ਉੱਥੇ ਸੇਵਾ ਕਰਨ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਰਾਹ 'ਚ ਕੀ ਪ੍ਰਬੰਧ ਆ, ਕੀ ਛਬੀਲਾਂ ਦੇ ਪ੍ਰਬੰਧ ਆ, ਲੰਗਰ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ। ਜੁੜੇ ਰਹੋ ਸਾਡੇ ਵਲੌਗ ਨਾਲ। ਦੋਸਤੋ, ਸੰਮੇ ਵਾਲੀ ਪਿੰਡ ਦੇ ਸ਼ਰਧਾਲੂ ਦੋ ਤਿੰਨ ਥਾਵਾਂ ਤੇ ਲੰਗਰ ਲਾਉਂਦੇ ਹੁੰਦੇ, ਜਿਵੇਂ ਦੇਖ ਸਕਦੇ ਹੋ ਤੁਸੀਂ। ਇੱਥੇ ਸਫਾਈ ਚੱਲ ਰਹੀ ਹੈ, ਇੱਥੇ ਵੀ ਲੰਗਰ ਲੱਗੇਗਾ, ਇੱਕ ਅੱਗੇ ਜਾ ਕੇ ਵੀ ਲੰਗਰ ਲੱਗੂ। ਤੇ ਦੋਸਤੋ, ਦੂਜਾ ਲੰਗਰ ਇੱਥੇ ਲੱਗਦਾ ਹੁੰਦਾ ਇਸ ਏਰੀਏ 'ਚ, ਕਿਉਂਕਿ ਇੱਥੇ ਵੀ ਤਿਆਰੀਆਂ ਚੱਲ ਰਹੀਆਂ। ਦੋਸਤੋ, ਇਹ ਮੇਨ ਰਸਤਾ ਸ਼੍ਰੀ ਮੁਕਤਸਰ ਸਾਹਿਬ ਤੋਂ ਜੰਡਵਾਲਾ ਸਾਹਿਬ ਜਾਣ ਦਾ, ਇਹ ਵਾਇਆ ਭਾਗਸਰ, ਲੱਖੇ ਵਾਲੀ, ਆਨੰਦਗੜ੍ਹ, ਸੰਮੇ ਵਾਲੀ ਹੋ ਕੇ ਜਾਂਦਾ ਇਹ ਰਸਤਾ। ਇਹ ਰਸਤੇ ਤੇ ਬਹੁਤ ਹੀ ਜ਼ਿਆਦਾ ਧਿਆਨ ਦੇਣ ਦੀ ਲੋੜ ਆ ਸਰਕਾਰਾਂ ਨੂੰ, ਕਿਉਂਕਿ ਇਹ ਮੇਨ ਰਸਤਾ ਹੈ ਧਾਰਮਿਕ ਸਥਾਨ ਨੂੰ ਜਾਣ ਦਾ। ਇਸ ਤੇ ਬਹੁਤ ਹੀ ਜ਼ਿਆਦਾ ਖੱਡੇ, ਉਖਲੀਆਂ, ਟੋਏ ਨੇ। ਸ਼ਰਧਾਲੂਆਂ ਵੱਲੋਂ ਬਹੁਤ ਹੀ ਜ਼ਿਆਦਾ ਸੇਵਾ ਕਰਕੇ ਇਹ 'ਤੇ ਮਿੱਟੀ ਪਾ ਕੇ ਇਹਨੂੰ ਸਾਫ਼ ਕੀਤਾ ਗਿਆ, ਇਹਦੀ ਸਫਾਈ ਕੀਤੀ ਗਈ ਹੈ। ਆਪਾਂ ਐਂਟਰ ਕਰ ਚੁੱਕੇ ਹਾਂ ਜੰਡਵਾਲਾ ਸਾਹਿਬ। ਇਹ ਬੋਰਡ ਲੱਗਾ ਹੋਊ, ਤੁਸੀਂ ਦੇਖ ਸਕਦੇ ਹੋ। ਸੰਗਤਾਂ ਮੱਥਾ ਟੇਕ ਕੇ ਆ ਵੀ ਰਹੀਆਂ, ਕੁਝ ਹਜੇ ਮੱਥਾ ਟੇਕਣ ਜਾ ਰਹੇ ਨੇ।
ਪਾਲਣਾ ਕੀਤੀ ਜਾਵੇ ਤਾਂ ਸਾਰਾ ਕੁਝ ਹੋ ਜਾਂਦਾ ਹੈ।
ਜੰਡਵਾਲਾ ਸਾਹਿਬ ਵੜਦੇ ਹੀ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ, ਜਲੇਬੀਆਂ, ਪਕੌੜਿਆਂ ਦੀਆਂ ਦੁਕਾਨਾਂ। ਦੋਸਤੋ, ਤੁਹਾਨੂੰ ਅਲੱਗ-ਅਲੱਗ ਥਾਵਾਂ ਤੇ ਛਬੀਲ ਦੇਖਣ ਨੂੰ ਮਿਲ ਜੂਗੀ, ਜਿਵੇਂ ਕਿ ਇੱਥੇ ਵੀ ਦੇਖੋ ਸੇਵਾਦਾਰ ਸੇਵਾ ਕਰ ਰਹੇ ਨੇ। ਸੰਗਤਾਂ ਆ ਵੀ ਰਹੀਆਂ ਨੇ ਮੱਥਾ ਟੇਕ ਕੇ, ਸੰਗਤਾਂ ਜਾ ਵੀ ਰਹੀਆਂ ਮੱਥਾ ਟੇਕਣ। ਆਪਾਂ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਇਹ ਮੇਲੇ ਵਾਲੇ ਦਿਨ ਇੱਧਰ ਪਾਰਕਿੰਗ ਹੁੰਦੀ ਆ। ਆਹ ਦੇਖੋ, ਇਹ ਦੇਖੋ ਜੰਡਵਾਲਾ ਸਾਹਿਬ, ਤੁਹਾਨੂੰ ਥਾਂ ਥਾਂ ਤੇ ਪਾਰਕਿੰਗ ਦੇਖਣ ਨੂੰ ਮਿਲ ਜੂਗੀ, ਜਿਵੇਂ ਕਿ ਇੱਥੇ ਵੀ ਪਾਰਕਿੰਗ ਆ, ਇੱਧਰ ਵੀ ਦੇਖੋ ਇੱਕ ਸਕੂਲ ਹੋ ਰਿਹਾ ਉੱਧਰ। ਦੋ ਥਾਵਾਂ ਤੇ ਲੰਗਰ ਲੱਗੂਗਾ, ਇੱਕ ਸਕੂਲ 'ਚ ਲੰਗਰ ਲੱਗੂਗਾ ਤੇ ਗੁਰਦੁਆਰਾ ਸਾਹਿਬ 'ਚ। ਇੱਧਰ ਦੇਖੋ, ਇੱਧਰ ਲੰਗਰ ਤਿਆਰ ਹੋ ਰਿਹਾ ਆ, ਬਾਲਣ ਲੈ ਕੇ ਰੱਖਿਆ ਜਾਂ ਕਿਸੇ ਨੇ ਸੇਵਾ ਕੀਤੀ ਹੋ ਸਕਦੀ ਆ। ਇੱਧਰ ਪਾਰਕਿੰਗ ਵੀ ਹੈ ਤੇ ਇੱਧਰ ਲੰਗਰ ਵੀ ਲੱਗਦਾ ਏ। ਇਹ ਪੱਚੀ ਸਾਲ ਤੋਂ ਸੇਵਾ ਕਰ ਰਹੇ ਨੇ ਲੰਗਰ ਦੀ ਇੱਥੇ, ਤੁਹਾਨੂੰ ਦਿਖਾਉਂਦੇ ਆ। ਇੱਧਰ ਲੱਗੂਗਾ ਲੰਗਰ, ਸੰਗਤਾਂ ਆ ਰਹੀਆਂ ਨੇ।
ਇੱਧਰ ਲੱਗੂਗਾ ਲੰਗਰ, ਇਹ ਬਰਤਨਾਂ ਦੀ ਸੇਵਾ ਕਰ ਰਹੇ ਨੇ। ਇਸ ਸਾਈਡ ਤੇ ਲੰਗਰ ਮਿਲਣਾ, ਲੰਗਰ ਇੱਧਰ ਲੱਗਣਾ, ਕੱਲ੍ਹ ਨੂੰ ਲੱਗੂਗਾ ਇੱਧਰ ਲੰਗਰ। ਇੱਧਰ ਦੇਖਣ ਨੂੰ ਮਿਲੂਗਾ ਕੱਲ੍ਹ ਤੁਹਾਨੂੰ ਲੰਗਰ। ਇੱਧਰ ਪੰਗਤਾਂ ਸਜਾਈਆਂ ਜਾਣਗੀਆਂ, ਇੱਧਰ ਲੰਗਰ ਛਕਾਇਆ ਜਾਊਗਾ। ਤੇ ਜਿਹੜਾ ਉੱਧਰ ਤੁਸੀਂ ਏਰੀਆ ਦੇਖਿਓ ਸਕੂਲ 'ਚ, ਉੱਧਰ ਲੰਗਰ ਤਿਆਰ ਹੋ ਰਿਹਾ ਸਾਰਾ। ਬਰਤਨਾਂ ਦੀ ਸੇਵਾ ਵੀ ਇੱਥੇ ਬਾਹਰ ਕੀਤੀ ਜਾ ਰਹੀ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਗੁਰਦੁਆਰਾ ਸਾਹਿਬ ਜਾ ਕੇ। ਇੱਥੇ ਦੇਖੋ ਸਿਕਿਉਰਿਟੀ ਲਈ ਪੁਲਿਸ ਵੀ ਤੈਨਾਤ ਕੀਤੀ ਗਈ ਹੈ ਇੱਥੇ, ਵੀ ਕੋਈ ਵੀ ਮਿਸ ਹੈਪਨਿੰਗ ਨਾ ਹੋਵੇ। ਸੰਗਤਾਂ ਆ ਰਹੀਆਂ ਨੇ ਇੱਥੇ ਆ ਕੇ। ਸਹੀ ਰਸ਼ ਇੱਥੇ ਆ ਕੇ ਹੁਣ ਹੋਇਆ ਸਹੀ ਰਸ਼। ਕੋਈ ਪਿੱਛੇ ਆਪਾਂ ਨੂੰ ਆਇਆ ਸੀ ਵੀ ਰਸ਼ ਨਹੀਂ ਹੋਣਾ, ਅੰਦਰ ਆ ਕੇ ਪਤਾ ਲੱਗਦਾ ਵੀ ਕਿੰਨਾ ਕੁ ਰਸ਼ ਆ। ਤੇ ਇੱਧਰ ਮੇਲਾ, ਇੱਕ ਪਾਰਕਿੰਗ ਇੱਥੇ ਵੀ ਆ, ਇਹ ਜਿਹੜੇ ਇੱਧਰ ਮੇਲੇ 'ਚ ਆਉਂਦੇ ਆ, ਮੱਥਾ ਟੇਕਣ ਆਉਂਦੇ ਆ। ਉਹ ਘਰੇ ਲਾਇਆ ਹੁੰਦਾ ਲੋਕ। ਅੱਜ ਤਾਂ ਹਨੇਰੀ ਬਹੁਤ ਚੱਲ ਰਹੀ ਹੈ, ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਹੈ ਅੱਜ। ਦੇਖੋ ਇੱਧਰ ਸ੍ਰੀ ਗੁਰਦੁਆਰਾ ਸਾਹਿਬ, ਇੱਧਰ ਮੇਲਾ ਦੇਖ ਸਕਦੇ ਹੋ ਤੁਸੀਂ। ਵੱਖੋ ਵੱਖਰੇ ਇੱਥੇ ਖਾਣ ਨੂੰ ਮਿਲ ਜੂਗਾ ਤੁਹਾਨੂੰ, ਵੱਖੋ ਵੱਖਰੇ ਝੂਲੇ, ਵੱਖੋ ਵੱਖਰੀਆਂ ਖੇਡਾਂ, ਬਹੁਤ ਕੁਝ ਦੇਖਣ ਨੂੰ ਮਿਲ ਜੂਗਾ ਤੁਹਾਨੂੰ ਇਸ ਮੇਲੇ ਵਿੱਚ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਸ ਵਲੌਗ 'ਚ ਆਪਦੇ ਕਵਰ ਕਰੀਏ। ਦੇਖੋ ਆਹ ਦੁਕਾਨਾਂ ਵਾਲੇ ਸਮਾਨ ਲੈ ਕੇ ਲਾ ਰਹੇ ਨੇ ਆਪਦਾ, ਦੂਰ ਦੂਰ ਤੋਂ ਆਉਂਦੇ ਨੇ ਇੱਥੇ, ਦੁਕਾਨਾਂ ਲੱਗਦੀਆਂ ਨੇ ਇੱਥੇ, ਖਾਣ ਪੀਣ ਦੀਆਂ ਦੁਕਾਨਾਂ। ਇਸ ਰੋਡ ਤੇ ਤੁਸੀਂ ਦੇਖਦੇ ਹੋ ਆਮ ਆਪਾਂ ਨੂੰ ਇੰਨਾ ਰਸ਼ ਦੇਖਣ ਨੂੰ ਨਹੀਂ ਮਿਲਦਾ, ਅੱਜ ਦੇਖੋ ਤੁਸੀਂ। ਇੱਥੇ ਦੇਖ ਲਓ ਐਪਲ ਜੂਸ ਦਾ ਲੰਗਰ ਲੱਗਾ, ਭੀੜ ਦੇਖੋ ਤੁਸੀਂ ਕਿੰਨੀ। ਇਹ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਜਾਣ ਦੀ ਮੇਨ ਐਂਟਰੀ, ਇੱਕ ਯਾਦਗਾਰੀ ਗੇਟ ਆ ਇੱਥੇ। ਬਹੁਤ ਦੁਕਾਨਾਂ ਲੱਗੀਆਂ ਹੋਈਆਂ ਇੱਥੇ ਆਲੇ ਦੁਆਲੇ, ਲੋਕ ਦੂਰ ਦੂਰ ਤੋਂ ਆਉਂਦੇ ਨੇ ਦਰਸ਼ਨ ਕਰਨ ਇੱਥੇ ਇਸ ਬਰਸੀ ਵੇਲੇ। ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਇੱਥੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਅੰਦਰ ਜਾ ਕੇ ਕੀ ਆ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ, ਲੋਕ ਇੱਥੇ ਖਿਡੌਣਾ ਜਹਾਜ਼ ਚੜ੍ਹਾ ਕੇ ਵਿਦੇਸ਼ ਜਾਣ ਲਈ ਵੀਜ਼ਿਆਂ ਦੀ ਸੁੱਖ ਸੁੱਖਦੇ ਹਨ। ਤੇ ਹੁਣ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਦੋਸਤੋ, ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ ਆ, ਉਹ ਇੱਥੇ ਫਿਰ ਵਿਸ਼ਰਾਮ ਕਰਦੀ ਆ ਆਪਦਾ।
ਹੁਣ ਆਪਾਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੀ, ਜੋ ਕਿ ਬਹੁਤ ਹੀ ਵਧੀਆ ਸਜਾਵਟ ਕੀਤੀ ਹੋਈ ਹੈ ਇੱਥੇ। ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੇਲੇ ਵਿੱਚ ਆਉਣ ਵਾਲੀਆਂ ਸੰਗਤਾਂ ਨੂੰ ਜੇ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਜ਼ਰੂਰਤ ਪੈਂਦੀ ਹੈ, ਨਿਸ਼ਾਨ ਸਾਹਿਬ ਕੋਲ ਸਰਕਾਰੀ ਹਸਪਤਾਲ ਡਾਕਟਰਾਂ ਦੀ ਟੀਮ ਬੈਠੀ ਹੈ। ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਪੈਂਦੀ ਹੈ, ਕਿਸੇ ਵੀ ਦਵਾਈ ਦੀ ਲੋੜ ਪੈਂਦੀ ਹੈ, ਤੁਸੀਂ ਇੱਥੋਂ ਲੈ ਸਕਦੇ ਹੋ ਆ ਕੇ। ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ ਛਬੀਲ ਲੱਗੀ ਹੋਈ ਹੈ। ਇਹ ਗੁਰਦੁਆਰਾ ਸਾਹਿਬ ਵਿੱਚ ਆਪਾਂ ਆਮ ਵੀ ਜੇ ਆਵਾਂਗੇ, ਕਿਸੇ ਵੀ ਦਿਨ ਆਪਾਂ ਆਉਂਦੇ ਹਾਂ ਤੇ ਇੱਥੇ ਜਲ ਦੀ ਸੇਵਾ ਕਰਦੇ ਹੁੰਦੇ ਆ। ਅੱਜ ਛਬੀਲ ਦੀ ਸੇਵਾ ਕਰ ਰਹੇ ਨੇ ਇੱਥੇ ਸ਼ਰਧਾਲੂ। ਤੁਸੀਂ ਦੇਖ ਰਹੇ ਹੋ ਇਸ ਸਾਈਡ ਗਾਰਡਨ ਵਿੱਚ ਐਲ ਈ ਡੀ ਵਾਲ ਲੱਗੀ ਹੋਈ ਹੈ, ਜਿੱਥੇ ਕੀਰਤਨ ਸਮਾਗਮ ਲਾਈਵ ਚੱਲ ਰਿਹਾ ਹੈ ਤੇ ਸੰਗਤਾਂ ਇਸ ਕੀਰਤਨ ਸਮਾਗਮ ਦਾ ਆਨੰਦ ਮਾਣ ਸਕਦੀਆਂ ਹਨ। ਦੂਜੀ ਸਾਈਡ ਤੋਂ ਆਪਾਂ ਗੁਰਦੁਆਰਾ ਸਾਹਿਬ ਦਾ ਵੀ ਦ੍ਰਿਸ਼ ਵੇਖ ਸਕਦੇ ਹਾਂ। ਇਸ ਦੀਵਾਨ ਹਾਲ ਵਿੱਚ ਕੀਰਤਨ ਸਮਾਗਮ ਚੱਲ ਰਿਹਾ, ਜੋ ਆਪਾਂ ਪਿੱਛੇ ਐਲ ਈ ਡੀ ਵਾਲ ਤੋਂ ਦੇਖਿਆ ਸੀ, ਉਹ ਇੱਥੋਂ ਕੈਮਰਾ ਨਾਲ ਲਾਈਵ ਹੋ ਰਿਹਾ। ਹੁਣ ਨਿਕਲਦੇ ਹਾਂ ਆਪਾਂ ਦੀਵਾਨ ਹਾਲ ਤੋਂ ਬਾਹਰ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਇੱਥੇ ਲੱਸੀ ਦਾ ਲੰਗਰ ਚੱਲ ਰਿਹਾ, ਮਿੱਠੀ ਤੇ ਨਮਕੀਨ ਲੱਸੀ ਵਰਤਾ ਰਹੇ ਇੱਥੇ ਵੇਰਕਾ ਦੀ। ਇਸ ਸਾਲ ਥੋੜ੍ਹੇ ਜਨਰੇਟਰ ਆ ਜਿਹੜੇ ਉਹ ਵੀ ਥੋੜ੍ਹੇ ਅਪਗ੍ਰੇਡ ਕਰਕੇ ਲਾਏ ਗਏ ਪਿਛਲੇ ਸਾਲ ਨਾਲੋਂ। ਆਪਾਂ ਹੁਣ ਚੱਲਦੇ ਹਾਂ ਦੂਸਰੇ ਗੁਰਦੁਆਰਾ ਸਾਹਿਬ ਵੱਲ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ। ਮੌਸਮ ਵੀ ਥੋੜ੍ਹਾ ਥੋੜ੍ਹਾ ਖਰਾਬ ਹੋ ਰਿਹਾ।
ਬਾਬਾ ਜੀ ਦੀ ਬਰਸੀ ਤੇ ਸੰਗਤਾਂ ਲਈ ਹਰ ਵਾਰੀ ਮੱਠੀ ਮੱਠੀ ਭੂਰ ਜਾਂ ਕਣੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਕਿ ਜਿਹੜਾ ਮੌਸਮ ਹੈ ਨਾ, ਉਹ ਠੰਡਾ ਮਿੱਠਾ ਜਿਹਾ ਹੋ ਜਾਂਦਾ ਵੀ ਸੰਗਤਾਂ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਫਿਰ ਗਰਮੀ 'ਚ। ਦੇਖੋ ਤੁਸੀਂ ਹੁਣ ਮੱਠੀਆਂ ਮੱਠੀਆਂ ਕਣੀਆਂ ਪੈਣ ਲੱਗ ਗਈਆਂ ਨੇ। ਆ ਯਾਰ ਲੜੇ। ਇੱਧਰੋਂ ਅਸੀਂ ਦੇਖ ਸਕਦੇ ਹਾਂ ਗੁਰਦੁਆਰਾ ਸਾਹਿਬ ਦਾ ਵਿਊ ਪੂਰਾ। ਦੋ ਇੱਧਰ ਨੂੰ ਦੂਜੇ ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ। ਲੰਗਰ ਹਾਲ ਵੀ ਇੱਧਰ ਹੀ ਆ, ਬਾਕੀ ਦਿਖਾਉਂਦੇ ਆ ਤੁਹਾਨੂੰ ਉੱਥੇ ਜਾ ਕੇ। ਤੁਸੀਂ ਘਰ ਦੇਖ ਸਕਦੇ ਹੋ, ਘਰਾਂ 'ਚ ਪਾਰਕਿੰਗ ਹੁੰਦੀ ਹੈ ਕੱਲ੍ਹ ਵਾਲੇ ਦਿਨ ਨੂੰ। ਕੱਲ੍ਹ ਨੂੰ ਇਹ ਘਰਾਂ 'ਚ ਮੋਟਰਸਾਈਕਲ ਪਾਰਕ ਕੀਤੇ ਹੋਣਗੇ, ਪਾਰਕ ਕਰਦੇ ਹੋਣਗੇ। ਸਾਰੇ ਲੋਕ ਆਪਦੇ ਆਪਦੇ ਘਰ ਖੋਲ੍ਹ ਦਿੰਦੇ ਆ ਕਿਸੇ ਗੱ- ਮੋਟਰਸਾਈਕਲ ਪਾਰਕ ਕਰਨ ਨੂੰ। ਉਹ ਜੇ ਵੈਸੇ ਮੋਟਰਸਾਈਕਲ ਦੀ ਪਾਰਕਿੰਗ ਦੇਖੀ ਜਾਵੇ, ਉਹ ਇੱਧਰ ਹੁੰਦੀ ਹੈ ਮੋਟਰਸਾਈਕਲ ਦੀ ਪਾਰਕਿੰਗ, ਤੇ ਕਾਰ ਪਾਰਕਿੰਗ ਉਹ ਅੱਗੇ ਜਾ ਕੇ ਹੋਊਗੀ। ਅੱਜ ਤਾਂ ਇੱਥੇ ਕਾਰ ਪਾਰਕ ਕੀਤੀ ਹੋਈ ਹੈ, ਕਾਰ ਪਾਰਕਿੰਗ ਬਣਾਈ ਹੋਈ ਇੱਥੇ ਪਾਰਕਿੰਗ ਵੈਸੇ, ਪਰ ਕੱਲ੍ਹ ਨੂੰ ਮੈਨੂੰ ਲੱਗਦਾ ਸ਼ਾਇਦ ਸੰਗਤ ਬੈਠੂਗੀ, ਕਿਉਂਕਿ ਜਿਹੜਾ ਆਹ ਪੰਡਾਲ ਬਣਾਇਆ ਇੱਥੇ ਸੰਗਤ ਵਾਸਤੇ ਬਣਾਇਆ ਹੋ ਸਕਦਾ।
ਹੁਣ ਜਾਂਦੇ ਹਾਂ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ।
ਪਰੇ ਹਮ ਅਪਰਾਧੀ, ਕਿਆ ਮੂੰਹ ਲੈ ਭੋਲਾ ਨਾ ਹਮ ਗੁਣ ਨਾ ਸੇਵਾ ਸਾਧੀ। ਡੁਬਦੇ ਪਾਤਰ ਸਹਿ ਲੇਹੁ ਤੁਮ ਆਪੈ, ਸਾਧਨਾ ਮੇ ਅਬਿਨਾਸੀ। ਆਸਾ ਜੀ ਸਿੱਧੀ ਫਲ।
ਹੁਣ ਆ ਗਏ ਹਾਂ ਆਪਾਂ ਲੰਗਰ ਹਾਲ ਵਾਲੀ ਸਾਈਡ। ਇੱਥੇ ਵੀ ਇੱਕ ਐਲ ਈ ਡੀ ਵਾਲ ਲਾਈ ਹੋਈ ਹੈ, ਚਾਹ ਦਾ ਲੰਗਰ ਚੱਲ ਰਿਹਾ। ਇੱਥੇ ਵੀ ਸੰਗਤਾਂ ਬੈਠ ਕੇ ਕੀਰਤਨ ਸਮਾਗਮ ਦਾ ਆਨੰਦ ਮਾਣ ਰਹੀਆਂ ਐਲ ਈ ਡੀ ਵਾਲ ਦੇਖ ਕੇ। ਕੀਰਤਨ ਸਮਾਗਮ ਦਾ ਸਿੱਧਾ ਲਾਈਵ ਇੱਥੇ ਇਸ ਐਲ ਈ ਡੀ ਵਾਲ ਤੇ ਚੱਲ ਰਿਹਾ। ਆਪਾਂ ਦੇਖਦੇ ਹਾਂ ਅੱਗੇ ਜਾ ਕੇ ਵੀ, ਆਪਾਂ ਦੇਖਦੇ ਹਾਂ ਮੇਨ ਗੇਟ ਵਾਲੀ ਸਾਈਡ ਜਾ ਕੇ ਵੀ। ਇੱਧਰ ਸਾਹਮਣੇ ਤੁਹਾਨੂੰ ਜੋੜਾ ਘਰ ਦੇਖਣ ਨੂੰ ਮਿਲ ਜੂਗਾ, ਜਿੱਥੇ ਤੁਸੀਂ ਆਪਦੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ ਤੇ ਇੱਧਰ ਲੰਗਰ ਛਕ ਸਕਦੇ ਹੋ ਲੰਗਰ ਹਾਲ ਵਾਲੀ ਸਾਈਡ। ਚੱਲਦੇ ਹਾਂ ਆਪਾਂ ਹੁਣ ਬਾਹਰ, ਕਰਦੇ ਹਾਂ ਵਲੌਗ the and.
ਦੋਸਤੋ, ਇੱਥੇ ਹੀ ਕਰਦੇ ਹਾਂ ਆਪਾਂ ਅੱਜ ਦੇ ਵਲੌਗ the and, ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਕਮੈਂਟ ਕਰਕੇ ਦੱਸੋ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ।